ਬਾਈ ਮੇਰੇ ਮਗਰ ਆ ਤੁਸੀਂ ਸਾਹਮਣੇ ਇੱਕ 1999 ਦਾ ਬਣਿਆ ਹੋਇਆ ਸਾਦਾ ਘਰ ਵੇਖ ਰਹੇ ਹੋ, ਤੁਹਾਨੂੰ ਵੇਖਣ ਨੂੰ ਬਹੁਤ ਸੋਹਣਾ ਲੱਗਿਆ ਹੋਊਗਾ। ਉਹ ਸਾਹਮਣੇ ਚਵਾਰਾ ਆ ਗਿਆ, ਚਵਾਰੇ ਦੇ ਵਿੱਚ ਬੈਠ ਕੇ ਮੁੰਡੇ ਨੇ ਇੱਕ ਅਜਿਹੀ ਚੀਜ਼ ਲਿਖਤੀ, ਉਸਤਾਦ ਕੁਲਦੀਪ ਮਾਣਕ ਜੀ ਬੇਸ਼ੱਕ ਅੱਜ ਦੁਨੀਆ 'ਚ ਨਹੀਂ ਰਹੇ, ਉਹਨਾਂ ਨੇ ਗਾਤੀ ਸੀ ਤੇ ਹਰ ਵਿਆਹ ਦੇ ਵਿੱਚ ਅੱਜ ਕੱਲ ਉਹ ਗਾਣਾ ਚੱਲਦਾ ਹੈਗਾ। ਉਸਤਾਦ ਕੁਲਦੀਪ ਮਾਣਕ ਤੋਂ ਬਾਅਦ ਕੇ ਐਸ ਮੱਖਣ, ਜੈਜੀ ਬੀ, ਗਿੱਪੀ ਗਰੇਵਾਲ, ਸਾਰੇ ਐ ਗਾਇਕਾਂ ਨੇ, ਵੱਡੇ ਵੱਡੇ ਗਾਇਕਾਂ ਨੇ ਆਹ ਘਰ ਚੋਂ ਲਿਖੇ ਹੋਏ ਗਾਣੇ ਗਾਏ ਹੋਏ ਹੈਗੇ। ਤੇ ਆਪਾਂ ਖੜੇ ਆਂ ਬਾਈ ਸੱਤੀ ਲੋਹਾ ਖੇੜਾ ਕੋਲ। 2010 ਦੇ ਵਿੱਚ ਮੇਰਾ ਲੋਹਾ ਖੇੜਾ ਸੱਤੀ ਨੇ ਚਮਕਾਤਾ ਸੀ ਤੇ ਹਾਲ ਹੀ ਸੱਤੀ ਦਾ ਅੱਜ ਨਵਾਂ ਗਾਣਾ ਆਇਆ ਯਾਦ। ਸਾਰਿਆਂ ਨੂੰ ਬੇਨਤੀ ਆ ਬਈ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਇੰਸਟਾਗ੍ਰਾਮ ਤੇ ਰੀਲਾਂ ਜ਼ਰੂਰ ਪਾਇਓ। ਸੱਤੀ ਬਾਈ ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਤੇ ਹਥਿਆਰ ਹਥਿਆਰ ਕਰਵਾਤੀ ਸੀ ਇੱਕ ਵਾਰ ਹਨਾ?
ਹਾਂਜੀ ਹਾਂ।
ਤਾਈ ਖੁਸ਼ ਹੋ ਪੂਰੇ?
ਹਾਂ ਪੂਰੇ ਖੁਸ਼ ਹਾਂ ਪੁੱਤ।
ਤੇ ਮੁੰਡੇ ਦਾ ਨਾਮ ਐਨ ਵਰਲਡ ਚ ਗੂੰਜਣ ਲੱਗ ਗਿਆ ਸੀ ਨਾ, ਲੋਹਾ ਖੇੜਾ ਲੋਹਾ ਖੇੜਾ ਕਰਾਤੀ ਸੀ।
ਹਾਂ ਵੀ ਹਾਂ ਸੁਣਦੇ ਹੁੰਦੇ ਹੈਗੇ।
ਸੁਣਦੇ ਹੁੰਦੇ ਗਾਣੇ? ਅੱਛਾ, ਕਿਵੇਂ ਜਿਹੇ ਲੱਗਦੇ ਨੇ ਫਿਰ?
ਵਧੀਆ ਲੱਗਦੇ ਨੇ ਵੀ।
ਸਮਝ ਆ ਜਾਂਦੇ ਨੇ?
ਹਾਂ ਆਉਂਦੇ ਨੇ।
ਸੱਤੀ ਨਰਮਾ ਵਧੀਆ ਹੂੰ?
ਪੂਰਾ ਨਰਮ ਨੇ
ਪਾਡਾ ਜਦ ਨਹੀਂ ਹੋਇਆ ਵੀ ਗਾਣੇ ਚ ਨਾ ਆ ਗਿਆ ਹੋ ਗਿਆ?
ਨਾ ਨਾ।
ਹੈ?
ਨਾ ਨਾ।
ਐ ਆਕੜ ਨਹੀਂ ਤਾਂ ਨਹੀਂ ਲੱਗਿਆ?
ਨਹੀਂ ਨਾ ਬਈ।
ਸੱਤੀ ਬਾਈ ਮੇਰਾ ਭਰਾ ਹਨਾ। ਸੱਤੀ ਬਾਈ ਗਾਣੇ ਦੇ ਦੋ ਬੋਲ ਸੁਣਾਈ।
ਜਿਹੜਾ ਅੱਜ ਆਊਗਾ?
ਆ ਗਿਆ।
ਹਾਂ, ਜਿਹੜਾ ਅੱਜ ਆ ਗਿਆ।
YouTube ਤੇ ਪੂਰਾ ਵੀ ਸੁਣ ਸਕਦੇ ਹੋ ਬਈ ਤੁਸੀਂ, ਯਾਦ ਭਰ ਕੇ ਸੱਤੀ ਲੋਹਾ ਖੇੜਾ ਭਰ ਦਿਓ। ਹਾਂ, ਨਾਲੇ ਸੱਤੀ ਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ।
ਹਾਂਜੀ। ਮੌਤ ਮਾਰਨ ਦਾ ਨਾਂ ਨੀ ਲੈਂਦੀ, ਜ਼ਿੰਦਗੀ ਜਿਉਣ ਦਾ ਨਾਂ ਨੀ ਲੈਂਦੀ, ਯਾਦ ਤੇਰੀ ਜਾਨ ਦਾ ਨਾਂ ਨੀ ਲੈਂਦੀ ਤੇ ਤੂੰ ਆਉਣ ਦਾ ਨਾਂ ਨੀ ਲੈਂਦੀ। ਸਾਹ ਵੀ ਆ ਕੇ ਮੁੜ ਜਾਂਦੇ ਨੇ, ਪੱਥਰ ਵੀ ਤਾਂ ਰੁੜ ਜਾਂਦੇ ਨੇ, ਤੂੰ ਵੀ ਅੜੀਏ ਮਾਰ ਲੈ ਗੇੜਾ ਨੀ, ਟੁੱਟੇ ਰਿਸ਼ਤੇ ਜੁੜ ਜਾਂਦੇ ਨੇ।
ਤੇ ਇੱਕ ਟੱਪਾ
ਰਾਤ ਮੁੱਕਣ ਦਾ ਨਾਂ ਨੀ ਲੈਂਦੀ ਨੀ, ਅੱਖ ਸੌਣ ਦਾ ਨਾਂ ਨੀ ਲੈਂਦੀ, ਯਾਦ ਤੇਰੀ ਜਾਣ ਦਾ ਨਾਂ ਨੀ ਲੈਂਦੀ ਤੇ ਤੂੰ ਆਉਣ ਦਾ ਨਾਂ ਨੀ ਲੈਂਦੀ। Thank you ਜੀ
ਸੱਤੀ ਬਾਈ ਗਿੱਪੀ ਵਾਲੇ ਗਾਣੇ ਨੇ ਬਹੁਤ ਵੱਡਾ ਨਾਮ ਬਣਾਤਾ ਸੀ ਨਾ। ਕਿਵੇਂ ਜਿਹਾ ਲੱਗਦਾ ਫਿਰ ਹੁਣ ਵੀ ਚੱਲੀ ਜਾਂਦਾ ਰੀਲਾਂ ਤੇ ਵੀ ਚੱਲੀ ਜਾਂਦਾ ਅੱਜ ਕੱਲ੍ਹ ਫਿਰ ਗਾਣੇ ਦੁਬਾਰੇ ਹੋਰ ਆ ਰਹੇ ਨੇ ਕੋਈ ਹੁਣ?
ਹਾਂਜੀ ਉਹ ਅੱਜ ਵੀ ਚੱਲੀ ਜਾਂਦਾ ਗਾਣਾ। ਹਾਂਜੀ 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 ਹਾਂਜੀ। ਹਾਂ ਬਾਈ, ਹੋਰ ਵੀ ਆ ਰਹੇ ਨੇ ਜੀ, ਅੱਜ ਕੀਤਾ ਇੱਕ ਰਿਲੀਜ਼ ਤੇ ਅੱਗੇ ਵੀ ਕਈ ਆ ਰਹੇ ਨੇ ਜੀ ਗਾਣੇ।
ਹਾਂ ਤੇ ਇੱਕ ਅੱਜ ਤੁਹਾਨੂੰ ਸੱਤੀ ਦਾ ਘਰ ਦਿਖਾਈਏ ਬਈ, ਸੱਤੀ ਖੇਤੀਬਾੜੀ ਨਾਲ ਵੀ ਜੁੜਿਆ।
ਆਹ, ਮੁਬਾਰਕਾਂ ਮੁਬਾਰਕਾਂ, ਬੱਲੇ ਬੱਲੇ।
ਤੂੰ ਕਿੱਧਰੋਂ
ਲੈ ਮੈਂ ਹੁਣ ਘਟਾਂਗਾ।
ਕਿਉਂ?
ਨਾ ਚੋਰੀਆਂ ਚੋਰੀਆਂ ਪਾਰਟੀਆਂ ਕਰੀ ਜਾਂਦੇ ਹੋਗੇ।
ਉਹ ਸੇਵੀ ਨੇ ਪਾਰਟੀਆਂ ਨੂੰ ਕਾਹਦੀ ਪਾਰਟੀ ਕਰਿਆ?
ਹਾਂ ਹਾਂ ਹੱਸਿਆ ਫਿਰ ਪੂਰਾ ਗੂੰਜਦਾ ਗਾਣਾ ਤਾਂ ਫਿਰ ਇੱਥੇ ਫਿਰ ਮੇਰੇ ਮੋੜੇਗਾ।
ਹੋਰ ਜਦੀ ਬੱਕਰਾ ਤਲਿਆ
ਹੋ
ਓਏ ਉਹ ਤਾਂ ਤੇਰੇ ਤਾਂ ਹਲੇ ਹੋਰ ਚੱਕਾਂਗੇ ਪ੍ਰਮੋਸ਼ਨ ਵੀ ਕਰਨੀ ਹੈ ਗਾਣੇ ਦੀ ਹਾਂ
ਹਾਂ ਦੋ ਦੋ ਗਾਣੇ ਹੋਰ ਕਰਨੇ ਆ, ਪ੍ਰਮੋਸ਼ਨ ਕਰਨੀ ਹੈਗੀ।
ਹਜੇ ਗਾਣਾ ਤਾਂ ਕਦੇ ਅੱਜ ਆਇਆਗਾ, ਹਜੇ ਤੇਰੇ ਕਿੱਥੋਂ ਮੋੜ ਦਈਏ ਭਾਈ। ਗਾਣਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬੜਾ ਮਿਹਨਤੀ ਬੰਦਾ ਗਾ ਭਾਈ, ਇਮਾਨਦਾਰ ਹੈਗਾ, ਵੱਡੀ ਗੱਲ ਇਹ ਹੁੰਦੀ ਹੈਗੀ। ਕਿਉਂ ਸਰਪੰਚ?
ਬਿਲਕੁਲ। ਆ ਸੱਤੀ ਉਧਰ ਆ ਜਾ ਮੜਾ ਨਾਲ ਤਾਂ ਆਪਾਂ।
ਹਾਂ ਸਤਿ ਸ੍ਰੀ ਅਕਾਲ ਭੂਆ, ਬੱਲੇ ਬੱਲੇ ਕਰਾਤੀ ਫਿਰ ਹੈ। ਐ ਪੰਜੇ ਨੇ ਗੂੰਜਾ ਕੀ ਖਾਈ ਜਾਂਦੇ ਸੀ ਓਏ ਕੱਲੇ ਉੱਤੋਂ ਨੇ ਸਿਲਕੇ ਲਾਤੇ ਹੈ।
ਜਿਹੜਾ ਉਹ ਇੱਕ ਬੜਾ ਟੱਪਾ ਚੱਲਦਾ ਅੱਜ ਕੱਲ੍ਹ ਗਾਣੇ ਦਾ ਕੁਲਦੀਪ ਮਾਣਕ ਵਾਲੇ ਦਾ, ਸੱਦ ਕੇ ਜੇ ਘਰੇ ਪੰਚਾਇਤਾਂ ਸੁਣਾ ਉਹ ਸੁਣਾ ਦੋ ਕੋਈ।
ਘਰੇ ਪੰਚਾਇਤਾਂ ਕੀਤਾ ਜੀ ਅਸੀਂ ਨਵੇੜਾ ਹਾਂਜੀ।
ਸੱਦ ਕੇ ਜੇ ਘਰੇ ਪੰਚਾਇਤਾਂ ਕੀਤਾ ਜੇ ਅਸੀਂ ਨਵੇੜਾ, ਸਾਨੂੰ ਪਿੰਡ ਲੋਹੇ ਖੇੜੇ ਵਿੱਚ ਆਖੂਗਾ ਮੱਲਣੀ ਕਿਹੜਾ। ਸੱਤੀ ਸਮਰਾ ਸਿਖਾ ਦੂ ਪਿਆਰ ਸਤਾਨਾਂ ਨੂੰ, ਰੰਗਣਾ ਪਊ ਨਾਲ ਲਹੂ ਦੇ, ਕੁੰਡੀਆਂ ਕਿਰਪਾਨਾਂ ਨੂੰ ਰੰਗਣਾ ਪਊ ਨਾਲ ਲਹੂ ਦੇ।
ਲਹੂ ਦੇ ਨੀਆਂ ਕਿਰਪਾਨਾਂ ਨੂੰ
ਸੱਤੀ ਲੋਕ ਮੱਝਾਂ ਵੇਚੀ ਜਾਂਦੇ ਆ ਬਈ, ਦੁੱਧ ਮੁੱਲ ਲਿਆਉਂਦੇ ਆ ਹਨਾ?
ਹਾਂਜੀ।
ਕਹਿੰਦੇ ਬਾਹਲੀ ਖੇਚਲਾ ਕਰਨੀ ਪੈਂਦੀ ਆ, ਤੜਕੇ ਉੱਠੋ, ਕੱਖ ਪਾਓ, ਦੁਪਹਿਰੇ ਸੰਨੀ ਰਲਾਓ, ਪਾਣੀ ਪਿਲਾਓ, ਫਿਰ ਤੁਸੀਂ ਇਹ ਰੱਖੀ ਬੈਠੇ ਹੋਗੇ।
ਮੇਰਾ ਡੈਡੀ ਨਹੀਂ ਬਣਦਾ।
ਐਸਾ ਤੂੰ ਤਿਆਰ ਆ?
ਮੈਂ ਤਾਂ ਤਿਆਰ। ਆ ਲੈ ਲਓ ਜੀ ਲਓ ਜੀ ਖਾਓ।
ਆਹ ਦੇਖ ਲੈ ਲਾਲਾ
ਹਾਂ, ਤੂੰ ਖਾ ਨਾ ਨਾ ਤੂੰ ਖਾ
ਨਾ ਵੇਚੀ ਨਾ ਬਾਈ ਰੱਖੀ ਦੇਗਾ, ਜੇ ਆਪਾਂ ਸਾਰੀ ਵੇਚਣਾ ਫਿਰ ਦੁੱਧ ਕਿੱਥੋਂ ਪੀਵਾਂਗੇ?
ਫਿਰ ਉਹ ਤਾਂ ਠੀਕ ਹੈ ਯਾਰ, ਪਰ ਫਿਰ ਆਪਦੇ ਕੰਮ ਕਣੀ ਧਿਆਨ ਨਹੀਂ ਦਿੱਤਾ ਜਾਂਦਾ ਥੋੜਾ ਜਿਹਾ, ਬਸ ਇਹ ਹੋ ਜਾਂਦਾ ਕੰਮ Jaggi
ਚੱਲ ਬਾਈ ਸੱਤੀ ਨੂੰ ਮੈਂ ਸਨਾ ਵੇਚਣੀ ਆ ਪੈਣਾ, ਤੁਸੀਂ ਬੜਾ ਜ਼ੋਰ ਲਾ ਦਿਓ ਇਹਨੂੰ, ਕੰਮ ਤੇ ਧਿਆਨ ਦੇਣ ਦੀ ਲੋੜ ਹੀ ਨਾ ਪਵੇ, ਵੀ ਗਾਣਾ ਦਾ ਸੁਪਰ ਡੁਪਰ ਹਿੱਟ ਹੋ ਜੇ। ਜਰੂਰ YouTube ਤੇ ਜਾ ਕੇ ਗਾਣਾ ਸੁਣਿਓ, ਯਾਦ ਸੱਤੀ ਲੋਹਾ ਖੇੜਾ, ਤੇ Instagram ਤੇ ਰੀਲਾਂ ਵੀ ਜਰੂਰ ਬਣਾਓ, ਅਸੀਂ ਸਟੋਰੀਆਂ ਪਾਵਾਂਗੇ।
ਪੰਜ ਪੰਜ ਰੀਲਾਂ ਬਣਾਉਣੀਆਂ ਨੇ, ਪੰਜ ਪੰਜ ਰੀਲਾਂ।
ਜਿੰਨੇ ਸੁਣਦੇ ਹੋ
ਸਟੋਰੀਆਂ ਪਾਏਗਾ?
ਹਾਂ, ਪੁਸ਼ਪਾ ਦੀ ਵੀ ਆਣਗੇ ਸਾੜੀ ਪਾ ਕੇ, ਇੰਤਜ਼ਾਰ ਕਰਿਓ, ਮੇਰੇ ਪੇਜ ਤੇ ਆਉਣਗੀਆਂ।
ਸਟੋਰੀਆਂ ਪਾਏਗਾ? ਸਟੋਰੀਆਂ ਪਾ ਦਾਂਗੇ।
ਲੈ ਬੋਲਾ ਹੋਇਆਗਾ। ਹਾਂ, ਹੋਰ ਹੁਣ ਚੱਕ ਦੋ ਫੱਟੇ ਕਰਾਂ, ਐ ਗੂੰਜਣ ਲਾ ਦੋ ਕਰਾਂ, ਜਾਮ ਕਰ ਦੋ ਸਾਰਾ ਕੁਝ।
ਓਕੇ ਨਾਲੇ ਬਾਈ ਦਾ ਪੇਜ ਵੀ ਜਰੂਰ ਫੋਲੋ ਕਰ ਲਓ ਧੰਨਵਾਦ ਜੀ।
ਧੰਨਵਾਦ।